ਚਲੋ ਬਈ।
Happy birthday to you, happy
Birthday to you, happy birthday
Happy birthday
birthday to you.
to you.
ਆਏ ਹਾਏ, ਵੱਡਾ ਰੋਜ਼ ਲਾ
ਕੋਈ ਨੀ, ਕੋਈ ਨੀ। ਚੱਲ ਚੱਲ, ਕੋਈ ਰਹਿਣ ਦੇ।
ਜਾਓ ਪਾ ਲਿਓ ਦੂਜਾ
ਤੁਸੀਂ ਕਰੋ।
ਕੋਈ ਨੀ, ਕੋਈ ਨੀ, ਕਰਦੇ ਹਾਂ।
ਖਵਾ ਲਓ।
ਇੱਕ ਮਿੰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਹੈਗਾ ਤੁਹਾਡੇ ਆਪਣੇ ਸਾਇਰਸ ਵੀਰ ਦਾ ਜਨਮ ਦਿਨ, ਤੇ ਸਾਰੇ ਜਣੇ ਦੋ ਵਧਾਈਆਂ ਸਾਇਰਸ ਵੀਰ ਨੂੰ।
ਬਿਲਕੁਲ ਜੀ।
ਤੇ ਸਭ ਤੋਂ ਪਹਿਲਾਂ ਜਿਹੜਾ ਕੇਕ ਉਹ ਲੈ ਕੇ ਆਇਆ ਵਾ ਕਰਨਵੀਰ, ਠੀਕ ਆ।
ਹਾਂਜੀ ਹਾਂਜੀ।
ਤੇ ਇਹ ਹੈ ਇਹਦਾ ਬਹੁਤ ਜ਼ਿਆਦਾ ਖਾਸ ਫਰੈਂਡ, ਤੇ ਮਤਲਬ ਸ਼ੁਰੂ ਤੋਂ ਇਕੱਠੇ ਪੜ੍ਹੇ ਆ ਦੋਵੇਂ ਜਣੇ।
ਹਾਂਜੀ।
ਕਿੰਨੇ ਚਿਰ ਤੋਂ ਇਕੱਠੇ ਪੜ੍ਹਦੇ ਜੀ ਤੁਸੀਂ ਦੋਵੇਂ,
ਸਾਨੂੰ ਹੋ ਚੱਲੇ ਅੱਠ ਦਸ ਸਾਲ ਮੇਰੇ ਹਿਸਾਬ ਨਾਲ ਇਕੱਠੇ।
ਹਨਾ? ਤੇ ਮਤਲਬ ਕਾਫੀ ਪਿਆਰ ਵਾ ਇਹਨਾਂ ਦਾ, ਤੇ ਚਲੋ ਪਰਮਾਤਮਾ ਇਦਾਂ ਹੀ ਪਿਆਰ ਬਣਾਈ ਰੱਖੇ।
ਹੂੰ।
ਤੇ ਅਜੇ ਮਤਲਬ ਸਵੇਰ ਸਵੇਰ ਦਾ ਟਾਈਮ ਆ, ਤੇ ਉਹ ਸਭ ਤੋਂ ਪਹਿਲਾਂ ਕੇਕ ਲੈ ਕੇ ਆਇਆ ਵਾ ਵੀ ਮੇਰੇ ਦੋਸਤ ਦਾ ਜਨਮ ਦਿਨ ਵਾ ਅੱਜ, ਹਨਾ। ਦੋਸਤੀ ਹੋਵੇ ਤੇ ਇਦਾਂ ਦੀ, ਠੀਕ ਆ ਨਾ?
ਨਹੀਂ, ਚਾਹੀਦਾ ਵੀ ਇਸ ਤਰ੍ਹਾਂ ਵਾ ਕਿ ਜੇ ਪਿਆਰ ਹੋਵੇ ਤਾਂ ਤਾਂ ਹੀ ਕੋਈ ਆਉਂਦਾ ਜੀਵਨ ਲੈ ਕੇ, ਹਨਾ।
ਹਾਂ, ਤਾਂ ਹੀ ਤਾਂ ਹੀ ਹਾਂ। ਤੇ ਚਲੋ ਤੁਸੀਂ ਵੀ ਦਿਓ ਸਾਰੇ ਭੈਣ ਭਰਾ ਵਧਾਈਆਂ ਸਾਇਰਸ ਵੀਰ ਨੂੰ। ਤੇ ਸਹੀ ਗੱਲ ਕੇਕ
ਹਾਂ,
ਕਿੰਨੇ ਸਾਲਾਂ ਦਾ ਹੋ ਗਿਆ?
ਖੋਲ ਕੇ ਸਾਇਰਸ ਹੋ ਗਿਆ ਜੇ ਵੀਹ ਸਾਲ ਦਾ, ਵੀਹ ਸਾਲ ਦਾ।
ਹੈਂ?
ਅਜੇ ਵੀਹਾਂ ਦਾ ਹੈ ਹੜ ਫੜ ਕੇ ਕੰਮ।
ਵੀਹ ਸਾਲ। ਹਾਂਜੀ। ਨਹੀਂ ਨਹੀਂ, ਠੀਕ ਹੈ, ਚੱਲ ਕੋਈ ਨਹੀਂ।
ਲੱਗਦਾ ਨਹੀਂ ਵੇਖਣ ਨੂੰ ਵੀਹਾਂ ਦਾ।
ਹਾਂ,
ਇਸ ਤਰ੍ਹਾਂ ਹੀ ਆ।
ਉਹ ਚਾਰਾਂ ਕੁ ਮਹੀਨਿਆਂ ਤੱਕ ਨਾਇਕਿਆਂ ਦਾ ਹੋ ਜਾਣਾ।
ਠੀਕ ਹੈ, ਠੀਕ।
ਆਹੋ, ਤੇਰਾ ਵੀ ਹੈ ਨਾ ਜਨਮ ਦਿਨ ਕਦੋਂ ਭਲਾ?
ਆ ਤੇਰਾ ਵੀ ਐਡਾ ਮੁੜ ਕੇ ਹੈ।
ਹਾਂਜੀ, ਮੇਰਾ ਫ ਫੈਬਰਰੀ 'ਚ ਜੀ।
ਅੱਛਾ ਅੱਛਾ, ਚਲ ਆ ਜਾ ਕਰਨ।
ਚੱਲ।
ਨਾ ਕੋਈ।
ਆ ਜਾ, ਆ ਜਾ।
ਮੈਂ ਪਲੇਟਾਂ ਲੈ ਆਇਓ।
ਕੋਈ ਨਹੀਂ ਹੁੰਦਾ।
ਹਾਂ ਲੈ
ਕਰੋ, ਤੇਰਾ ਫਿਰ ਕਦੋਂ ਬਰਥਡੇ?
ਮੇਰਾ ਫਰਵਰੀ 'ਚ ਜੀ, ਤੀਹ।
ਫਰਵਰੀ ਚ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਉਹਦੇ ਹੋਣਾ ਤੋਂ ਬਾਅਦ ਚ ਹੈ।
ਹਾਂਜੀ ਹਾਂਜੀ। ਹਾਂ। ਲੈ ਵੀ।
ਬੋਲ ਕੋ ਉਹਦੇ ਵੀ ਤੂੰ ਹੀ
ਲਓ ਜੀ, ਹੈਪੀ ਬਰਥਡੇ ਹੋ ਗਿਆ ਜੀ।
ਸਟਾਰਟ।
ਓਕੇ, ਸਟਾਰਟ ਸਾਡਾ ਤੇ ਸ਼ੁਰੂਆਤ ਕਰਨ ਵੀਰ ਹੋਣਾ ਨੇ ਕਰਤੀ ਆ ਕੇ।
ਹਾਂ, ਸ਼ੁਰੂਆਤ ਕਰਤੀ ਹੈ ਕਰਨ ਨੇ।
ਹਾਂ।
ਤੇ ਏਦਾਂ ਜਿਹੜਾ ਪਿਆਰ ਵਾ ਤੁਹਾਡਾ, ਚਲੋ ਮੈਂ ਕਹਿੰਦੀ ਸਾਰੀ ਉਮਰ ਤੁਹਾਡਾ ਬਣਿਆ ਰਵੇ, ਹਨਾ।
ਹਾਂਜੀ ਹਾਂਜੀ, ਬਿਲਕੁਲ
ਹੂੰ।
ਸ਼ੁਰੂ ਤੋਂ ਤੁਸੀਂ ਇਕੱਠੇ ਫਰੈਂਡ ਜੇ, ਤੇ
ਬਿਲਕੁਲ। ਹਾਂਜੀ
ਬਿਲਕੁਲ ਜੀ, ਬਿਲਕੁਲ।
ਚਲੋ ਗਾਂਹ ਵੀ ਮਾਲਕ ਕਿਰਪਾ ਕਰੇ ਸੱਚੇ ਪਾਤਸ਼ਾਹ, ਹਨਾ, ਤੁਹਾਨੂੰ
ਹਾਂਜੀ ਹਾਂਜੀ, ਬਿਲਕੁਲ
ਹਾਂਜੀ ਹਾਂਜੀ
ਤਰੱਕੀਆਂ ਬਖਸ਼ੇ ਤੇ ਤੁਸੀਂ ਆਪਣੇ ਕਿਤੇ ਕਾਰੋਬਾਰਾਂ ਤੇ ਸੈੱਟ ਹੋਵੋ। ਤੇ ਇੱਕ ਮਾਂ ਪਿਓ ਤੇ ਹਨਾ ਇਹੋ ਹੀ ਸੀਸਾਂ ਦੇ ਸਕਦਾ ਆਪਣੇ ਬੱਚਿਆਂ ਨੂੰ।
ਹਾਂਜੀ,
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ ਆ ਵੀ ਚਲੋ ਵਧੀਆ ਸਮਾਂ ਲੰਘਾ ਜਿੰਨਾ ਲੰਘਿਆ ਹੈ।
ਬਿਲਕੁਲ ਬਿਲਕੁਲ ਜੀ।
ਨਾ।
ਠੀਕ ਨੀ ਕਿਉਂ ਉਹਦੇ ਹੈ?
ਹਾਂਜੀ ਹਾਂਜੀ।
ਕੋਈ ਨਹੀਂ, ਜਨਵਰੀ ਵਿੱਚ ਮੇਰਾ ਵੀ ਆਉਣ ਡਿਆ, ਫਿਰ ਮੈਂ ਅਠਾਰਾਂ ਦਾ ਹੋ ਜਾਣਾ ਪੂਰੇ।
ਇਹ ਤੋਂ ਬਾਅਦ ਮੇਰੇ ਹਿਸਾਬ ਨਾਲ ਆਪਾਂ ਹੁਣ ਨਾਨਕੇ ਜਾਵਾਂਗੇ ਸਿੱਧਾ ਹੀ,
ਠੀਕ ਹੈ, ਠੀਕ।
ਹੂੰ।
ਹਾਂਜੀ।
ਹਨਾ?
ਹਾਂ।
ਨਹੀਂ, ਚਾਚੇ ਹੁਣੀ ਆਉਣਗੇ ਪਹਿਲਾਂ।
ਆਹੋ ਸੱਚ, ਪਹਿਲਾਂ ਚਾਚੇ ਹੋਣੀ ਆਉਣਗੇ
ਹਾਂਜੀ।
ਹਾਂ।
ਤੇ ਫਿਰ ਉਹ ਤੋਂ ਬਾਅਦ ਆਪਾਂ ਨਾਨਕੇ ਵੀ ਜਾਣਾ ਵਾ।
ਹੂੰ
ਉਹ ਵੀ ਪਲਾਨ ਅਜੇ ਵੇਖੋ ਕਦੋਂ ਦਾ ਬਣਦਾ।
ਨਾਨਕੇ ਫਿਰ ਨਾਨਕੇ।
ਹੂੰ
ਉਹ ਤੋਂ ਪਹਿਲਾਂ ਚਾਚੇ ਹੋਣੀ, ਉਹ ਵੀ ਕਿਤੇ ਸ਼ਹਿਰ ਗਏ, ਕੰਮ ਗਏ ਆ,
ਹੂੰ।
ਹਾਂਜੀ ਹਾਂਜੀ।
ਤੇ ਆਉਂਦੇ ਆ ਤੇ ਫਿਰ ਉਹਨਾਂ ਨਾਲ ਸੈਲੀਬ੍ਰੇਟ ਕਰਦੇ ਆ ਜੀ।
ਹਾਂ,
ਹਾਂਜੀ।
ਫਿਰ ਉਸ ਤੋਂ ਬਾਅਦ ਫਿਰ ਗੁਰਦੁਆਰੇ ਵੀ ਜਾਵਾਂਗੇ ਤੇ ਫਿਰ ਉਸ ਤੋਂ ਬਾਅਦ ਫਿਰ ਆਪਣਾ ਵੇਖਾਂਗੇ ਅੱਗੇ ਕੀ ਪਲਾਨ ਬਣਦਾ ਵਾ, ਮਾਸੀ ਹੋਣਾ ਨਾਲ ਤੇ ਮਾਮੇ ਹੋਣਾ ਨਾਲ।
ਉਸ ਤੋਂ ਬਾਅਦ ਫਿਰ ਗੁਰਦੁਆਰੇ। ਹਾਂ ਹਾਂਜੀ, ਹੋ ਸਕਦਾ ਕੋਈ ਸਰਪ੍ਰਾਈਜ਼ ਪਾਰਟੀ ਮਿਲ ਜੇ।
ਸਹੀ ਗੱਲ ਜੇ, ਇਹ ਵੀ ਗੱਲ ਹੋ ਸਕਦੀ ਜੀ, ਕੁਝ ਵੀ ਹੋ ਸਕਦਾ।
ਆਹੋ, ਇਹ ਵੀ ਗੱਲ ਹੋ ਸਕਦੀ ਹੈ।
ਅੱਜ ਤੇ ਅੱਜ ਦੇ ਬਰਥਡੇ ਦੇ ਸਰਪ੍ਰਾਈਜ਼ ਹੀ ਮਿਲਣੇ ਸਾਰੇ।
ਉੱਥੇ ਗਿਆ ਹੀ ਪਤਾ ਲੱਗਣਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਇਹ ਆ ਵੀ ਚਲੋ ਪਰਮਾਤਮਾ ਹਰ ਇੱਕ ਨੂੰ ਧੀਆਂ ਪੁੱਤ ਦੇਵੇ ਸੱਚੇ ਪਾਤਸ਼ਾਹ ਬਾਬਾ ਨਾਨਕ।
ਤੇ ਖੁਸ਼ੀਆਂ ਖੁਸ਼ੀਆਂ ਦਾ ਦਿਨ ਮਤਲਬ ਆਉਂਦੇ ਰਹਿਣ ਤੇ ਮਨਾਉਂਦੇ ਰਹੀਏ ਜਨਮ ਦਿਨ ਨਿਆਣਿਆਂ ਦੇ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ, ਹਾਂਜੀ ਹਾਂਜੀ। ਸਭ ਹਾਂਜੀ ਹਾਂਜੀ, ਸਭ ਤੋਂ ਵੱਡੀਆਂ ਦਾਤਾਂ ਇਹੋ ਹੀ ਆ ਜਿਹੜੀਆਂ ਤੁਹਾਡੇ ਸਾਹਮਣੇ ਰੂਬਰੂ ਹੋ ਗਈਆਂ।
ਤੇ ਸਾਰੇ ਜਣੇ ਦੋ ਅਸੀਸਾਂ ਸਾਇਰਸ ਵੀਰ ਨੂੰ। ਤੇ ਹਾਂਜੀ,
ਤੇ ਇਹ ਆ ਵੀ ਚਲੋ ਇਸ ਚੀਜ਼ ਤੋਂ ਵਾਂਝਾ ਕੋਈ ਨਹੀਂ ਰਹਿਣਾ ਚਾਹੀਦਾ। ਅਸੀਂ ਤੇ ਪਰਮਾਤਮਾ ਅਗਾੜੀ ਇਹੋ ਬੇਨਤੀ ਕਰ ਸਕਦੇ ਹਾਂ, ਕਿਉਂ ਜੀ?
ਬਿਲਕੁਲ ਬਿਲਕੁਲ, ਸੱਚੇ ਪਾਤਸ਼ਾਹ ਮਿਹਰ ਕਰੇ, ਕਿਰਪਾ ਕਰੇ ਸਾਰਿਆਂ ਤੇ, ਤੇ ਖੁਸ਼ੀਆਂ ਸਾਰਿਆਂ ਨੂੰ ਮਿਲਦੀਆਂ ਰਹਿਣ।
ਹਾਂ, ਹਾਂਜੀ ਹਾਂਜੀ। ਹਾਂਜੀ ਹਾਂਜੀ। ਕਿਉਂ ਉਹਦੇ ਸਿੰਘ, ਕੱਲ ਫਿਰ ਗਿਆ ਸੀ ਬੱਬੇ ਵਾਲੀ ਗੋਲਾ ਸੁੱਟਣ ਵੀ ਗਿਆ ਸੀ?
ਹਾਂਜੀ ਹਾਂਜੀ। ਹਾਂਜੀ।
ਕਿੰਨੇ ਨੰਬਰ ਤੇ ਆਇਆ ਵਾਂ?
ਮੈਂ ਆਇਆ ਤੀਸਰੇ ਤੇ।
ਤੀਸਰੇ ਤੇ? ਠੀਕ ਹੈ, ਠੀਕ ਹੈ।
ਉਹ ਕਿਉਂਕਿ ਅੱਗੇ ਉਹ ਜਿਹੜੇ ਬੱਚੇ ਆਏ ਉਹ ਨੈਸ਼ਨਲ ਡੇ ਹੀ ਖੇਡਣ ਉਹ ਵੀ, ਤਾਂ ਕਰਕੇ।
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ।
ਚੱਲ ਤੇਰਾ ਵੀ ਦਾਅ ਲੱਗ ਗਿਆ ਕੱਲ ਫਿਰ। ਹੈ ਹੈਂ
ਲੱਗ ਗਿਆ ਕਿ।
ਇਹਨੇ ਕੋਈ ਪ੍ਰੈਕਟਿਸ ਨਹੀਂ ਕੀਤੀ, ਕੁਛ ਨਹੀਂ। ਇਹਦੇ ਸਰ ਨੇ ਫੋਨ ਕੀਤਾ ਸਕੂਲੋਂ ਵੀ ਇੱਦਾਂ ਉਹਦੇ ਵੀਰ ਗੋਲਾ ਸੁੱਟਣਾ ਵਾ ਤੇ ਉੱਥੇ ਮਤਲਬ ਚੱਲਣ ਡਈ ਹੈ ਗੇਮ ਚੱਲਣ ਡਈ ਤੇ ਤੂੰ ਆ ਛੇਤੀ।
ਬਿਲਕੁਲ ਜੀ ਬਿਲਕੁਲ। ਮੈਂ ਤੁਹਾਨੂੰ ਦੱਸਣਾ ਹੀ ਨਾਮ ਇਹਦਾ, ਮੈਂ ਇਹਦਾ ਇਨਾਮ ਲਿਆ ਕੇ ਦੱਸਾਂ ਤੁਹਾਨੂੰ, ਖਲੋ ਜਾਓ।
ਇਹਨੇ ਫਾਰਮ ਫਿਲ ਕੀਤਾ ਫਟਾਫਟ, ਮਿੰਟੋ ਮਿੰਟੀ ਗਿਆ। ਹਾਂ, ਤੇ ਮਿੰਟੋ ਮਿੰਟੀ ਗਿਆ ਉੱਥੇ ਤੇ ਚਲੋ ਮਾਲਕ ਦੀ ਕਿਰਪਾ ਦੇ ਨਾਲ ਉੱਥੇ ਜਿਹੜੇ ਨੈਸ਼ਨਲ ਖੇਡ ਕੇ ਆਏ ਬੱਚੇ ਉਹ ਵੀ ਆਏ ਸੀਗੇ। ਤੇ ਉਹ ਤੇ ਕਹਿੰਦਾ ਮੰਮੀ ਬੜੇ ਬੜੇ ਤਗੜੇ ਸੀ ਸਾਰੇ, ਤੇ ਮੈਨੂੰ ਪਹਿਲਾਂ ਡਰ ਲੱਗੇ ਵੀ ਮੈਂ ਕਿੱਥੋਂ ਕਿਸੇ ਪੋਜੀਸ਼ਨ ਤੇ ਆਉਣ ਡਿਆ।
ਜੀਵਨ ਜੋਤ ਆ ਜੀ।
ਤੇ ਇਹ ਆ ਵੀ ਚਲੋ ਮਾਲਕ ਦੀ ਕਿਰਪਾ ਦੇ ਨਾਲ ਫਿਰ ਕੱਲ੍ਹ ਇਹਨੂੰ ਮੈਡਲ ਮਿਲਿਆ ਤੇ ਗੋਲਾ ਸੁੱਟਿਆ ਇਹਨੇ, ਤੀਜੇ ਨੰਬਰ ਤੇ ਆਇਆ ਵਾ। ਹਾਂ, ਤੁਹਾਡੇ ਸਾਰਿਆਂ ਦੀ ਚਲੋ ਹਨਾ, ਸਾਰਿਆਂ ਦਾ ਪਿਆਰ ਵਾ ਤੇ ਮਾਲਕ ਦੀ ਕਿਰਪਾ ਸੱਚੇ ਪਾਤਸ਼ਾਹ ਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ।
ਚਲੋ ਜੀ, ਹੁਣ ਚਾਚੇ ਨੇ ਤੇ ਫਿਰ ਤੁਹਾਨੂੰ ਮਿਲਾਉਂਦੇ ਫਿਰ ਉਹਨਾਂ ਦੇ ਨਾਲ।
ਹਾਂਜੀ।
ਹਾਂਜੀ ਹਾਂਜੀ।
ਚਲੋ ਠੀਕ ਆ ਜੀ।
ਚਲੋ ਠੀਕ ਹੈ ਫਿਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ ਤੁਹਾਡਾ?
ਤੇ ਮੰਮੀ ਹੁਣੀ ਆ ਗਏ ਆ ਲੈ ਕੇ ਡੱਬੇ, ਤੇ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਚੱਲਾਂਗੇ। ਤੇ ਲਓ ਜੀ, ਚਲੋ ਡੱਬਾ ਲੈ ਕੇ ਤੇ ਮੰਮੀ ਹੁਣੀ ਪਹੁੰਚ ਗਏ ਆ।
ਡੱਬੇ ਲੈ ਕੇ ਆ ਗਏ ਆ।
ਆਪਾਂ ਲੱਲੇ ਮੋਤੀ ਚੂਰ ਦੇ ਲੱਡੂ ਤੇ ਹੁਣ ਆਪਾਂ ਜਾਣਾ ਵਾ ਗੁਰੂ ਘਰ। ਉਹਨਾਂ ਦਾ ਸ਼ੁਕਰਾਨਾ ਕਰਨਾ ਸੱਚੇ ਪਾਤਸ਼ਾਹ ਦਾ, ਜਿਨ੍ਹਾਂ ਨੇ ਇੰਨਾ ਕੁਝ ਦਿੱਤਾ ਤੇ ਇੰਨਾ ਵਧੀਆ ਬੱਚਾ ਦਿੱਤਾ ਆਪਾਂ ਨੂੰ।
ਹੁਣ ਜਾ ਕੇ ਤੇ
ਹਾਂਜੀ ਹਾਂਜੀ, ਵਧੀਆ ਬੱਚਾ ਜੀ।
ਹਾਂਜੀ, ਚੱਲਦੇ ਆ ਫਿਰ ਗੁਰੂ ਘਰ, ਤੁਹਾਨੂੰ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਅੱਜ।
ਬਾਬਾ ਜੀ
ਹਾਂਜੀ।
ਜੀ ਸਾਰੇ ਜਾਣੇ ਇਕੱਠੇ ਹੋ ਗਏ ਆ।
Happy birthday to you.
ਨਾਨਾ ਜੀ
ਆ ਗਏ ਸਾਡਾ ਜੈਰੋ, ਆਏ ਆਏ ਸਾਡਾ ਜੈਰੋ ਨਿਕਾ ਜਿਹਾ, ਆ ਆਏ ਸਾਡੀ ਜੈਰੋ, ਆਏ ਗੁਰਫਤਿਹ ਸਾਡਾ ਨਿੱਕਾ ਜਿਹਾ ਖੜਾ ਹੋ ਗਿਆ ਨਾ।
ਆ ਮਿਲੋ ਸਾਡੇ ਪੁੱਤ ਨੂੰ ਇੱਕੇ ਨਾ। ਸਤਿ ਸ਼੍ਰੀ ਅਕਾਲ ਬਾਬਾ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਆ ਕੀ ਹਾਲ ਆ, ਕਿਆ ਕੀ ਹਾਲ ਆ?
ਹਾਂਜੀ, ਕੀ ਰਿਪੋਰਟ ਆ?
ਰਿਪੋਰਟ ਇਹ ਆ ਕਿ ਸਾਰੇ ਜਣੇ ਆ ਗਏ ਆ ਤੇ ਟੇਬਲ ਰੈਡੀ ਆ ਤੇ ਡੈਕੋਰੇਸ਼ਨ ਪੂਰਾ ਕੰਮ।
ਵੇਟ ਕਰਨ ਦੇ।
ਮਾਸੜ ਵੇਟ ਕਰਨ ਦੇ ਆ, ਭੁੱਖ ਲੱਗੀ ਆ ਸਾਰਿਆਂ ਨੂੰ।
ਠੀਕ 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 ਠੀਕ। ਹਾਂਜੀ, ਇਹ ਵੀ ਵੇਟ ਕਰਨ ਦੇ ਆ। ਨਾਨਾ ਜੀ, ਮਾਸੜ ਜੀ, ਮਾਮਾ ਜੀ, ਮਾਮੀ ਜੀ।
ਮਾਸੜ ਜੀ, ਮਾਮਾ ਜੀ,
ਵੇਖੋ ਇਹਨਾਂ ਦਾ ਪਿਆਰ ਕਿੰਨਾ ਦੋਵਾਂ ਦਾ।
ਬੱਚੇ,
ਹਾਂ
ਜੀ।
ਬਹੁਤ ਮਜ਼ਾ ਆਇਆ।
ਲਓ ਜੀ, ਹੁਣ ਅਸੀਂ ਫਿਨਿਸ਼ ਕਰਕੇ ਤੇ ਐਂਡ ਤੇ ਕਹਿੰਦੇ ਵੀ ਅਸੀਂ ਕੁਲਫੀਆਂ ਖਾਣੀਆਂ ਵਾ, ਤੇ ਰੱਬ ਵੱਲੋਂ ਇਹਨਾਂ ਕੋਲ ਹੈਗੀਆਂ ਸੀਗੀਆਂ, ਤੇ ਅਸੀਂ ਕਿਹਾ ਚਲੋ ਇੱਕ ਇੱਕ ਕੁਲਫੀ ਖਾ ਲੈਂਦੇ।
ਬਹੁਤ ਮਜ਼ਾ ਆਇਆ ਅੱਜ।
ਹੁਣ ਆਪਾਂ ਚੱਲੇ ਆ ਘਰਾਂ ਨੂੰ।
ਇਹ ਕਈ ਕਈ ਵਾਰ ਮਿਲਦੀਆਂ ਨਹੀਂ,
ਰੱਬ ਨੂੰ ਹੈਗੀ ਜੀ।
ਆਹੋ ਫਿਰ ਵਾ
ਇਹ ਨਹੀਂ ਮਿਲਦੀਆਂ।
ਇਹ ਵਾਲੇ ਨਹੀਂ ਹੁੰਦੀਆਂ ਨਾ ਤਾਂ ਕਰਕੇ। ਤੇ ਕਿੱਦਾਂ ਆਪਾਂ ਮਜ਼ਾ ਆਇਆ ਪੂਰਾ?
ਮੈਂ ਕਹਿੰਦਾ ਪੁੱਤ ਮੁੰਡਾ ਵੱਜ ਗਿਆ।
ਇਹ ਦੱਸੋ।
Very nice.
ਬਾਕੀ ਸਾਰੇ ਬੰਦੇ ਬਾਹਰ ਚਲ ਗਏ ਆ।
ਬਾਕੀ ਆਪਣੇ ਗੈਂਗ ਸਾਰੀ ਬਾਹਰ ਵਾ, ਨਿਆਣੇ ਗੈਂਗ।
ਹੈਂ,
ਕਿੱਦਾਂ ਲੱਗਾ ਤੁਹਾਨੂੰ ਸਾਰਿਆਂ ਨੂੰ?
ਲਓ ਜੀ, ਹੁਣ ਤੇ ਜਾਣ ਦੀ ਤਿਆਰੀ ਸਾਰਿਆਂ ਦੀ।
ਹੁਣ ਪੇਟ ਫੁੱਲ, ਹੁਣ ਚੱਲੀਏ ਘਰ ਬਸ। ਰਾਤ ਹੋਣ ਡਈ ਆ, ਹੁਣ ਹੋਣ ਡਿਆ ਫਟਾਫਟ ਨਿਕਲੇ ਜਾ ਕੇ ਸੋਈਏ ਆਰਾਮ ਨਾਲ। ਬੜਾ ਮਜ਼ਾ ਆਇਆ, ਬਹੁਤ ਇੰਜੋਏ ਕੀਤਾ।
ਇਹ ਆ ਵੀ ਖਾਣ ਪੀਣ ਦਾ ਤਾਂ ਬਹਾਨਾ ਹੀ ਹੁੰਦਾ ਵਾ, ਇਕੱਠੇ ਬਹੀਦਾ ਵਾ, ਗੱਪਾਂ ਸ਼ੱਪਾਂ ਮਾਰੀਦੀਆਂ ਵਾ, ਇੰਜੋਏ ਕਰੀਦਾ ਵਾ, ਉਹਦੇ ਨਾਲ ਦੀ ਮੌਜ ਨਹੀਂ ਨਾ ਹੈਗੀ।
ਹਾਂ, ਇਕੱਠੇ ਬਹਿ ਜਾਈਦਾ ਵਾ, ਗੱਲਾਂ ਬਾਤਾਂ। ਹਾਂ ਹਾਂ,
ਇਸੇ ਭੱਜ ਨਾਲ ਇਕੱਠੇ ਹੋਈਦਾ ਵਾ।
ਇਹ ਮੌਕਾ ਤੇ ਲੱਭੀਦਾ ਵੀ ਚਲੋ, ਉਦੋਂ ਕਿਸੇ ਕੋਲ ਟਾਈਮ ਨਹੀਂ ਹੈਗਾ। ਬਸ ਜੇ ਮਿਲਿਆ ਵੀ ਆ ਤੇ ਦੋ ਘੜੀਆਂ ਆਪਣਾ ਕੰਮ ਕਰੋ ਤੇ ਦੌੜੋ।
ਤੇ ਚਲੋ ਬੜਾ ਵਧੀਆ ਵਾ।
ਆ ਜਾਓ।
ਉਹ ਲਾਈਟ ਆ ਕਿ ਲਾਈਟ ਲਾਈਟ
ਮਾਮਾ, ਉਹ ਲਾਈਟ, ਉਹ ਲਾਈਟ।
ਦੱਸੋ ਮਾਮਾ ਜੀ।
ਅੱਜ ਸਾਇਰਸ ਦਾ ਹੈਪੀ ਬਰਥਡੇ ਆ ਤੇ ਆਪਾਂ ਪੂਰਾ ਇੰਜੋਏ ਕੀਤਾ ਅੱਜ। ਆ ਜਾਓ, ਛਕ ਲਓ।
ਕੱਟੀ ਹੋਈ ਆ ਹੁਣ।
ਆਪਣੇ ਫੋਨ ਤੇ ਖਿੱਚਣੀ ਫੋਟੋ ਸਾਰੇ
ਹਾਂਜੀ।
ਵਧੀਆ।
ਸਾਰੇ ਖਿੱਚ ਕੇ ਸੈਂਡ ਕਰ ਦਿੰਦੇ।
ਕੱਟੀ ਮਾੜੀ।
ਕਿੱਦਾਂ ਪੰਥ, ਮਜ਼ਾ ਆਇਆ ਫਿਰ?